ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਸੱਚੇ ਸਤਿਗੁਰੂ ਪਿਤਾ ਜੀ ਦੀ, ਗੁਰੂ ਪਿਤਾ ਦੀ ਮਿਹਰ ਹੋਊਗੀ, ਉਸ ਅਕਾਲ ਪੁਰਖ ਦੀ। ਤੇ ਆਪਾਂ ਅੱਜ ਗੱਲਬਾਤ ਕਰਾਂਗੇ ਜੋ ਆਪਾਂ ਸ਼ਹੀਦੀ ਦਿਹਾੜਿਆਂ ਨੂੰ ਮੁੱਖ ਰੱਖ ਕੇ 1.25 ਲੱਖ ਸ੍ਰੀ ਜਪਜੀ ਸਾਹਿਬ ਜੀ ਦੇ ਪਾਠ ਦੀ ਲੜੀ ਸ਼ੁਰੂ ਕੀਤੀ ਆ, ਤੇ ਉਹਦੇ ਵਿੱਚ ਜੋ ਸੰਗਤਾਂ ਆਪਣੇ ਨਾਲ ਜੁੜੀਆਂ ਨੇ, ਤੇ ਸ਼ਾਰਟਸ ਦੇ ਵਿੱਚ ਕਈ ਸੰਗਤਾਂ ਦੇ ਕਈ ਸਵਾਲ ਨੇ, ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਉਹਨਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਵੀ ਕਰਾਂਗੇ ਤੇ ਨਾਲ ਨਾਲ ਆਪਾਂ ਗੱਲਬਾਤ ਕਰਾਂਗੇ। ਵਾਹਿਗੁਰੂ ਜੀ, 1 ਦਸੰਬਰ ਤੋਂ ਆਪਣੀ ਸ੍ਰੀ ਜਪਜੀ ਸਾਹਿਬ ਜੀ ਦੇ ਪਾਠਾਂ ਦੀ ਇਹ ਲੜੀ ਸ਼ੁਰੂ ਹੋਈ ਆ, ਜਿਹਦੇ ਵਿੱਚ ਆਪਾਂ 11 ਪਾਠ ਹਰ ਰੋਜ਼ ਸ੍ਰੀ ਜਪਜੀ ਸਾਹਿਬ ਜੀ ਦੇ ਕਰਨੇ ਨੇ। ਇਹਦੇ ਵਿੱਚ ਘੱਟੋ ਘੱਟ 300 ਸਰੀਰ ਆਪਾਂ ਨੇ ਨਾਲ ਜੁੜਿਆ ਹੋਣਾ ਚਾਹੀਦਾ ਸੀ, ਤੇ ਪਰ ਸੱਚੇ ਸਤਿਗੁਰ ਦੀ ਮਿਹਰ ਦੇ ਨਾਲ ਸੰਗਤ 300 ਤੋਂ ਪਲੱਸ ਜੁੜ ਗਈ ਆ, ਤੇ 40 ਦਿਨਾਂ ਵਿੱਚ 1.25 ਲੱਖ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਦਾ ਭੋਗ ਆਪਾਂ ਪਾਵਾਂਗੇ ਤੇ ਅਰਦਾਸ ਬੇਨਤੀ ਕਰਾਂਗੇ, ਜਿਹਦੇ ਵਿੱਚ ਸੰਗਤਾਂ ਦੇ ਨਾਮ ਆਏ ਆ ਤੇ ਹੁਣ ਤੱਕ ਵੀ ਨਾਮ ਆ ਜਿਹੜੇ ਉਹ ਆ ਰਹੇ ਆ। ਤੇ ਸੰਗਤਾਂ ਦਾ ਇਹ ਸਵਾਲ ਹੁੰਦਾ ਪਹਿਲਾਂ ਤਾਂ ਕਿ ਇੱਕੋ ਵਾਰ ਹੀ ਬੈਠ ਕੇ ਅਸੀਂ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਜਾਂ ਪੂਰੇ ਦਿਨ ਵਿੱਚ ਕਰ ਸਕਦੇ ਹਾਂ? ਸੰਗਤ ਜੀ, ਕੋਸ਼ਿਸ਼ ਇਹ ਕਰਨੀ ਆ ਕਿ ਆਪਾਂ ਅੰਮ੍ਰਿਤ ਵੇਲੇ ਸ਼ੁਰੂ ਕਰ ਲਈਏ। ਜੇ ਕੋਈ ਇੱਕੋ ਵਾਰ ਕਰ ਸਕਦਾ ਤਾਂ ਬਹੁਤ ਵਧੀਆ। ਆਪਾਂ ਕੋਈ 2.5-3 ਘੰਟਿਆਂ ਦੇ ਵਿੱਚ, ਹੱਦ 3.5 3.75 ਘੰਟਿਆਂ ਦੇ ਵਿੱਚ 11 ਪਾਠ ਸ੍ਰੀ ਜਪਜੀ ਸਾਹਿਬ ਜੀ ਦੇ ਸੰਪੂਰਨ ਹੋ ਜਾਂਦੇ ਨੇ। ਜੇ ਫੇਰ ਵੀ ਨਹੀਂ ਹੋ ਸਕਦੇ ਤਾਂ ਕੋਈ 5 ਜਾਂ 6 ਪਾਠ ਆਪਾਂ ਅੰਮ੍ਰਿਤ ਵੇਲੇ ਕਰ ਸਕਦੇ ਹਾਂ, 5 ਪਾਠ ਆਪਾਂ ਦੁਪਹਿਰੇ ਜਾਂ ਸ਼ਾਮ ਦੇ ਟਾਈਮ ਕਰ ਸਕਦੇ ਹਾਂ। ਰਾਤ ਤੱਕ ਜਦੋਂ ਤੱਕ ਆਪਾਂ ਸੌਣਾ, ਉਦੋਂ ਤੱਕ 11 ਪਾਠ ਆਪਾਂ ਸੰਪੂਰਨ ਕਰਨੇ ਨੇ। ਤੁਸੀਂ ਜੇ ਤੁਹਾਨੂੰ ਗੁਰਬਾਣੀ ਕੰਠ ਆ, ਤੁਸੀਂ ਤੁਰੇ ਫਿਰਦੇ ਵੀ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਕਰ ਸਕਦੇ ਹੋ, ਬੈਠ ਕੇ ਵੀ ਕਰ ਸਕਦੇ ਹੋ। ਤੇ ਜਿਹੜੇ ਪਾਠ ਨਹੀਂ ਕਰ ਸਕਦੇ, ਇੱਕ ਸੰਗਤ ਦਾ ਇਹ ਸਵਾਲ ਹੁੰਦਾ ਕਿ ਅਸੀਂ ਪੜ੍ਹੇ ਨਹੀਂ, ਸਾਨੂੰ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਨਹੀਂ ਕਰਨਾ ਆਉਂਦਾ, ਤਾਂ ਅਸੀਂ ਕੀ ਕਰੀਏ? ਵਾਹਿਗੁਰੂ ਜੀ, ਤੁਸੀਂ ਮੋਬਾਈਲ ਤੋਂ ਜਾਂ ਘਰ ਵਿੱਚ ਗੁਰਬਾਣੀ ਵਾਲੇ ਰੇਡੀਓ ਆਉਂਦੇ ਨੇ, ਉਹਦੇ ਤੋਂ ਕੰਟੀਨਿਊ ਸ੍ਰੀ ਜਪਜੀ ਸਾਹਿਬ ਜੀ ਦਾ ਪਾਠ ਲਾ ਕੇ ਸੁਣ ਸਕਦੇ ਹੋ ਤੇ ਨਾਲ ਨਾਲ ਬੋਲ ਕੇ ਕਰ ਵੀ ਸਕਦੇ ਹੋ। 11 ਪਾਠ ਸੰਗਤਾਂ ਸੁਣ ਸਕਦੀਆਂ ਨੇ ਜਾਂ ਮੂਲ ਮੰਤਰ ਦਾ ਜਾਪ ਕਰ ਸਕਦੀਆਂ ਨੇ। ਵਾਹਿਗੁਰੂ ਜੀ, ਇਹ ਸ਼ਹੀਦੀ ਦਿਹਾੜੇ ਚੱਲ ਰਹੇ ਆ। ਗੁਰੂ ਦਸ਼ਮੇਸ਼ ਪਿਤਾ ਨੇ ਸਰਬੰਸ ਵਾਰਤਾ ਸਾਡੇ ਲਈ, ਪਰ ਮੈਂ ਸੱਚੀ ਕਹਿੰਦੀ ਹਾਂ ਕਿ ਆਪਦੇ ਆਪ ਨੂੰ ਆਪਾਂ ਸਿੱਖ ਨਹੀਂ ਕਹਾ ਸਕਦੇ ਮਹਾਰਾਜ ਸਾਹਿਬ ਦੇ, ਕਿਉਂਕਿ ਅਸੀਂ ਤਾਂ ਉਹਨਾਂ ਸਿੱਖਾਂ ਦੇ ਚਰਨਾਂ ਦੀ ਧੂੜ ਵਰਗੇ ਵੀ ਨਹੀਂ ਜਿਨ੍ਹਾਂ ਨੇ ਸਿੱਖ ਪੰਥ ਲਈ ਕੁਰਬਾਨੀਆਂ ਕੀਤੀਆਂ, ਸੱਚ ਦੇ ਮਾਰਗ ਤੇ ਚੱਲੇ ਤੇ ਝੂਠ ਦੇ ਨਾਲ ਉਹਨਾਂ ਨੇ ਮੱਥਾ ਲਾਇਆ ਤੇ ਆਪਣੀਆਂ ਜਾਨਾਂ ਦੀ ਪਰਵਾਹ ਵੀ ਨਹੀਂ ਕੀਤੀ। ਆਪਾਂ ਸ਼ਹੀਦੀ ਦਿਹਾੜਿਆਂ ਦਾ ਇਤਿਹਾਸ ਵੀ ਸੁਣਾਵਾਂਗੇ ਇਹਨਾਂ ਦਿਨਾਂ ਵਿੱਚ, ਤੇ ਆਪਣੇ ਬੱਚਿਆਂ ਨੂੰ ਇਸ ਚੀਜ਼ ਨਾਲ ਜ਼ਰੂਰ ਜੋੜ ਕੇ ਰੱਖਿਆ ਕਰੋ, ਕਿਉਂਕਿ ਅਸੀਂ ਸੱਚੀ ਬਹੁਤ ਜ਼ਿਆਦਾ ਪਛੜ ਗਏ ਹਾਂ। ਇੱਕ ਸੰਗਤ ਦਾ ਇਹ ਸਵਾਲ ਹੁੰਦਾ ਕਿ ਮੈਂ 5 ਹੀ ਪਾਠ ਕਰ ਸਕਦਾ ਜਾਂ ਕਰ ਸਕਦੀ ਹਾਂ ਜਾਂ 2 ਪਾਠ। ਤੁਸੀਂ ਕਰੋ ਜਿੰਨੇ ਸਤਿਗੁਰੂ ਕਰਾ ਰਹੇ ਨੇ। ਜੇ ਕੋਈ ਕਿਸੇ ਤੋਂ 2 ਪਾਠਾਂ ਦੀ ਸੇਵਾ ਲੈ ਰਹੇ ਨੇ ਅਕਾਲ ਪੁਰਖ ਪਿਤਾ ਜੀ, ਤਾਂ ਤੁਸੀਂ 2 ਪਾਠ ਹੀ ਕਰੋ। ਇਹ ਨਾ ਸੋਚੋ ਕਿ ਅਸੀਂ 11 ਪਾਠ ਨਹੀਂ ਕਰ ਸਕਦੇ, ਕਿਉਂਕਿ 2 ਪਾਠ ਕਰਨੇ ਵੀ ਬਹੁਤ ਵੱਡੀ ਗੱਲ ਆ। ਇਹ ਕਲਯੁਗ ਦਾ ਸਮਾਂ ਬਹੁਤ ਭਿਆਨਕ ਆ। ਜੇ ਅਸੀਂ, ਮੈਂ ਜਾਂ ਤੁਸੀਂ ਕਹੀਏ ਕਿ ਅਸੀਂ ਪਾਠ ਕਰ ਰਹੇ ਹਾਂ, ਨਹੀਂ, ਇਹ ਉਸ ਕਲਗੀਧਰ ਦਸ਼ਮੇਸ਼ ਪਿਤਾ ਦੀ ਮਿਹਰ ਆ, ਕਿਰਪਾ। ਕਿਸੇ ਵੀ ਬਹਾਨੇ ਦੇ ਨਾਲ ਮਹਾਰਾਜ ਜੀ ਕਿਸੇ ਵੀ ਸਰੀਰ ਦੇ ਰਾਹੀਂ ਸਾਡੇ ਨਿਮਾਣਿਆਂ ਤੱਕ ਉਹ ਸੁਨੇਹਾ ਪਹੁੰਚਾਉਂਦੇ ਨੇ ਤੇ ਅਸੀਂ ਇਸ ਸਰੀਰ ਰਾਹੀਂ ਗੁਰਬਾਣੀ ਪੜ੍ਹਦੇ ਹਾਂ। ਇਹ ਵੀ ਉਹਦੀ ਕਿਰਪਾ ਤੋਂ ਬਿਨਾਂ ਕਦੇ ਵੀ ਨਹੀਂ ਹੋ ਸਕਦਾ। ਨਾ ਤੇ ਅਸੀਂ ਵਾਹਿਗੁਰੂ ਕਹਿ ਸਕਦੇ ਹਾਂ, ਨਾ ਅਸੀਂ ਗੁਟਕਾ ਸਾਹਿਬ ਚੁੱਕ ਸਕਦੇ ਹਾਂ ਤੇ ਨਾ ਅਸੀਂ ਇਸ ਰਚਨਾ ਦੇ ਵਿੱਚੋਂ ਉਸ ਅਕਾਲ ਪੁਰਖ ਦੀ ਉਸਤਤ ਕਰ ਸਕਦੇ ਹਾਂ, ਕਿਉਂਕਿ ਗੁਰਬਾਣੀ ਦਰਗਾਹੀ ਆ, ਸੱਚੀ ਆ, ਉੱਥੋਂ ਦਾ ਹੀ ਸਭ ਕੁਛ ਆ ਗੁਰਬਾਣੀ ਵਿੱਚ। ਜੇ ਅਸੀਂ ਸੋਚੀਏ ਕਿ ਉਹ ਤਾਂ ਸਿਰਫ ਗਿਆਨ ਦੇਣ ਲਈ ਆ ਜਾਂ ਸਾਡਾ ਜੀਵਨ ਬਦਲਣ ਲਈ ਆ, ਤਾਂ ਇਹ ਝੂਠ ਆ ਖਾਲਸਾ ਜੀ, ਕਿਉਂਕਿ ਗੁਰਬਾਣੀ ਦਰਗਾਹੀ ਆ। ਜਿਹੜਾ ਵੀ ਬੰਦਾ ਜਿਸ ਵੀ ਨਜ਼ਰੀਏ ਦੇ ਨਾਲ ਗੁਰਬਾਣੀ ਨੂੰ ਪੜ੍ਹਦਾ ਤੇ ਪਾਠ ਕਰਨ ਲੱਗਿਆਂ ਜੋ ਭਾਵਨਾ ਉਸ ਸਮੇਂ ਸਾਡੇ ਹਿਰਦੇ ਵਿੱਚ ਹੁੰਦੀ ਆ, ਮਹਾਰਾਜ ਜੀ ਉਹੀ ਫਲ ਸਾਡੀ ਝੋਲੀ ਵਿੱਚ ਪਾ ਦਿੰਦੇ ਆ। ਕਦੇ ਵੀ ਪਾਠ ਕਰਦੇ ਦੁੱਖਾਂ ਨੂੰ ਯਾਦ ਨਾ ਕਰੋ। ਕਦੇ ਵੀ ਗੁਰਬਾਣੀ ਪੜ੍ਹਨ ਸਮੇਂ ਜਾਂ ਸਿਮਰਨ ਕਰਨ ਸਮੇਂ ਇਹ ਨਾ ਸੋਚੋ ਕਿ ਮੈਂ ਬਹੁਤ ਦੁਖੀ ਹਾਂ ਤੇ ਮੈਂ ਤਾਂ ਸਦਾ ਦੁਖੀ ਰਹਿਣਾ, ਮੇਰੇ ਦੁੱਖ ਕਦੋਂ ਕੱਟੇ ਜਾਣਗੇ। ਕਿਉਂਕਿ ਸਾਨੂੰ ਹਰ ਇੱਕ ਚੀਜ਼ ਜਦੋਂ ਅਸੀਂ ਬੰਦਗੀ ਦੇ ਵਿੱਚ ਬੈਠੇ ਹੁੰਨੇ ਆ, ਉਹ ਦੁੱਗਣੀ ਤਿੱਗਣੀ ਹੋ ਕੇ ਮਿਲਦੀ ਆ। ਕੋਸ਼ਿਸ਼ ਕਰਿਆ ਕਰੋ, ਪਹਿਲੀ ਤਾਂ ਗੱਲ ਵਿਚਾਰ ਰੋਕਣ ਦੀ, ਕਿਉਂਕਿ ਜਦੋਂ ਗੁਰੂ ਪਿਤਾ ਦੇ ਨਾਲ ਪ੍ਰੇਮ ਪੈ ਜਾਂਦਾ, ਉਸ ਅਕਾਲ ਪੁਰਖ ਦੇ ਨਾਲ ਸਾਡਾ ਪ੍ਰੇਮ ਪੈ ਜਾਂਦਾ। ਫਿਰ ਉਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ, ਸਾਨੂੰ ਇੱਕ ਵੱਖਰਾ ਜਿਹਾ ਸਕੂਨ ਮਹਿਸੂਸ ਹੁੰਦਾ, ਇੱਕ ਆਨੰਦ ਜਿਹਾ ਅੰਦਰ ਖੇੜਾ ਜਿਹਾ ਮਹਿਸੂਸ ਹੁੰਦਾ, ਤਾਂ ਉਹ ਆਪੇ ਹੀ ਵਿਚਾਰ ਆਉਣੋਂ ਰੁਕ ਜਾਂਦੇ ਆ। ਸਿਰਫ ਗੁਰਬਾਣੀ ਦਾ ਹੀ ਧੁਨ ਆ ਜਿਹੜੀ ਉਹ ਇਨਸਾਨ ਦੇ ਅੰਦਰ ਚੱਲਦੀ ਆ ਤੇ ਉਹਦਾ ਗੁਰਬਾਣੀ ਪੜ੍ਹਨ ਨੂੰ ਤੇ ਸੁਣਨ ਨੂੰ ਤੇ ਹੋਰ ਪਾਠ ਕਰਨ ਨੂੰ ਮਨ ਕਰਦਾ। ਜੇਕਰ ਕਲਯੁਗ ਸਾਡੇ ਤੇ ਬਹੁਤ ਹਾਵੀ ਆ, ਸਾਡੇ ਕਰਮ ਮਾੜੇ ਕੀਤੇ ਹੋਏ, ਕਿਸੇ ਪਿਛਲੇ ਕਰਮਾਂ ਦੇ ਕੋਈ ਐਸ ਕਰਮ ਸਾਡੇ ਮਾੜੇ ਕੀਤੇ ਹੋਏ ਸਾਨੂੰ ਟਿਕਣ ਨਹੀਂ ਦਿੰਦੇ, ਤਾਂ ਬੰਦੇ ਦਾ ਮਨ ਬਹੁਤ ਭੜਕਦਾ ਤੇ ਮਨ ਦੇ ਵਿੱਚ ਹੋਰ ਵਿਚਾਰ ਆਉਣੇ ਸ਼ੁਰੂ ਹੁੰਦੇ ਆ। ਪਰ ਫਿਰ ਵੀ ਤੁਸੀਂ ਨਿਰੰਤਰ ਪਾਠ ਕਰਦੇ ਰਹਿਣਾ, ਜਿਹੜੇ ਉਹ ਵਿਚਾਰ ਆ ਉਹਨਾਂ ਨੂੰ ਪੋਜ਼ਿਟਿਵ ਪੱਖ ਵਿੱਚ ਲੈ ਜਾਣਾ, ਚੰਗਾ ਚੰਗਾ ਸੋਚਣਾ, ਕਿਉਂਕਿ ਜੋ ਇਨਸਾਨ ਇਸ ਦੁਨੀਆ ਦੇ ਵਿੱਚ ਆਇਆ ਤਾਂ ਹਰ ਇਨਸਾਨ ਇੱਕ ਵੱਖਰੀ ਸੋਚ, ਵੱਖਰਾ ਕਰਮ ਕਰਨ ਦੇ ਲਈ ਆਇਆ। ਐਵੇਂ ਇਸ ਦੁਨੀਆ ਤੇ ਨਾ ਕੋਈ ਆਉਂਦਾ, ਨਾ ਕਿਸੇ ਨੂੰ ਕੋਈ ਮਿਲਦਾ ਤੇ ਨਾ ਹੀ ਕੋਈ ਗੁਰਬਾਣੀ ਪੜ੍ਹਦਾ। ਸਭ ਤੋਂ ਵੱਡੇ ਭਾਗਾਂ ਦੀ ਨਿਸ਼ਾਨੀ ਇਹ ਆ ਕਿ ਅਰਬਾਂ ਖਰਬਾਂ ਦੀ ਆਬਾਦੀ ਵਿੱਚੋਂ ਮਹਾਰਾਜ ਸਾਹਿਬ ਨੇ ਸਾਡੇ ਤੇ ਮਿਹਰ ਭਰੀ ਦ੍ਰਿਸ਼ਟੀ ਤੱਕੀ ਆ ਤੇ ਅਸੀਂ ਸ੍ਰੀ ਜਪਜੀ ਸਾਹਿਬ ਜੀ ਦੇ ਪਾਠ ਕਰ ਰਹੇ ਹਾਂ। ਇਹ ਬਹੁਤ ਵੱਡੀ ਗੱਲ ਆ ਸੰਗਤ ਜੀ। ਆਪਣੇ ਆਪ ਨੂੰ ਆਪਾਂ ਭਾਗਾਂ ਵਾਲੇ ਮੰਨਿਆ ਕਰੀਏ ਕਿ ਮਹਾਰਾਜ ਸਾਹਿਬ ਸੱਚੇ ਪਿਤਾ ਨੇ ਸਾਨੂੰ ਚੁਣਿਆ, ਸਾਡੀ ਕੋਈ ਹਸਤੀ ਨਹੀਂ ਆ। ਇੱਕ ਜਦੋਂ ਅੰਮ੍ਰਿਤ ਵੇਲੇ ਉੱਠਣਾ, ਜੇ ਇਸ਼ਨਾਨ ਨਹੀਂ ਕਰ ਸਕਦੇ, ਕੋਈ ਸਰੀਰ ਬਿਮਾਰ ਆ, ਕਿਸੇ ਵੀ ਕਾਰਨ ਕਰਕੇ ਆਪਾਂ ਘਰੋਂ ਬਾਹਰ ਆ, ਕੋਈ ਇਹੋ ਜਿਹਾ ਹੀਲਾ ਵਸੀਲਾ ਬਣ ਗਿਆ ਕਿ ਇਸ਼ਨਾਨ ਪਾਣੀ ਕਰਨ ਦਾ ਕੋਈ ਸਾਧਨ ਹੀ ਹੈ ਨਹੀਂ, ਤਾਂ ਪੰਜ ਇਸ਼ਨਾਨਾਂ ਕਰਕੇ ਗੁਰਬਾਣੀ ਪੜ੍ਹਨੀ ਸ਼ੁਰੂ ਕਰ ਦੇਣੀ। ਉਹਦੇ 'ਚ ਨਾਗਾ ਨਹੀਂ ਆਪਾਂ ਪਾਉਣਾ, ਉਹਦੇ ਵਿੱਚ ਇਹ ਕੰਪਰੋਮਾਈਜ਼ ਨਹੀਂ ਕਰਨਾ ਕਿ ਅੱਜ, ਕਿਉਂਕਿ ਕਲਯੁਗ ਆ, ਜੇ ਉਸ ਦਿਨ ਅਸੀਂ ਟੁੱਟ ਗਏ ਤਾਂ ਸਾਡੇ ਮਨ ਨੇ ਬਿਖਰ ਜਾਣਾ ਤੇ ਸਾਡੇ ਉੱਤੇ ਮਾੜੇ ਵਿਚਾਰਾਂ ਦਾ ਐਡਾ ਪ੍ਰਭਾਵ ਪੈ ਜਾਣਾ ਕਿ ਉਧਰ ਨੂੰ ਮੁੜ ਕੇ ਅਸੀਂ ਜਾ ਨਹੀਂ ਸਕਣਾ। ਅਸੀਂ ਨਿਰੰਤਰ ਗੁਰਬਾਣੀ ਪੜ੍ਹਨੀ ਸ਼ੁਰੂ ਕਰਨੀ ਆ ਤੇ ਜਦੋਂ ਵੀ ਸਮਾਂ ਲੱਗਦਾ ਤੇ ਇਸ਼ਨਾਨ ਪਾਣੀ ਕਰਨਾ। ਜੇ ਅਸੀਂ ਘਰ ਵਿੱਚ ਆ ਤੇ ਇਸ਼ਨਾਨ ਪਾਣੀ ਕਰਨਾ, ਕਿਉਂਕਿ ਕਈ ਭੈਣ ਭਰਾ ਜੌਬ ਕਰਦੇ ਆ, ਨਾਈਟ ਡਿਊਟੀ ਹੁੰਦੀ ਆ, ਘਰੇ ਹੀ ਥੋੜ੍ਹਾ ਲੇਟ ਆਉਂਦੇ ਆ ਸਵੇਰੇ, ਤਾਂ ਇਹ ਹੁੰਦਾ ਕਿ ਸਵੇਰੇ ਜਾ ਕੇ ਘਰ ਦੇ ਕੰਮ ਕਰਨੇ ਆ, ਇਸ਼ਨਾਨ ਪਾਣੀ ਕਰਕੇ ਘਰ ਦੇ ਕੰਮਾਂ ਵਿੱਚ ਰੁੱਝ ਜਾਣਾ, ਤੇ ਕਈਆਂ ਨੂੰ ਗੁਰਬਾਣੀ ਕੰਠ ਵੀ ਨਹੀਂ ਹੁੰਦੀ। ਤਾਂ ਉਦੋਂ ਇਹ ਕੰਪਰੋਮਾਈਜ਼ ਨਹੀਂ ਕਰਨਾ। ਜਦੋਂ ਡਿਊਟੀ ਤੇ ਆਪਣਾ ਅੰਮ੍ਰਿਤ ਵੇਲਾ ਸ਼ੁਰੂ ਹੋ ਜਾਂਦਾ ਤੇ ਅਸੀਂ ਗੁਰਬਾਣੀ ਪੜ੍ਹਨੀ ਸ਼ੁਰੂ ਕਰ ਦੇਣੀ ਆ।
ਸੰਗਤ ਜੀ, ਹੋਰ ਕੋਈ ਸਵਾਲ ਜਿਹੜੇ ਸੀਗੇ ਇਹ ਵੀ ਅਸੀਂ ਪਾਠ ਕਿਵੇਂ ਕਰੀਏ, ਕਿੰਨੇ ਪਾਠ ਕਰੀਏ, ਇੱਕ ਨਾਲ ਜੋੜਨਾ, ਕੋਈ ਇੱਕ ਵੀ ਸਰੀਰ ਅਸੀਂ ਜੋੜ ਲਿਆ ਨਾ ਤੇ ਬਹੁਤ ਵੱਡਾ ਪੁੰਨ ਆ ਗੁਰਬਾਣੀ ਪੜ੍ਹਨ ਦਾ ਤੇ ਪੜ੍ਹਾਉਣ ਦਾ। ਕੋਸ਼ਿਸ਼ ਕਰਨੀ ਆ ਕਿ ਪਰਿਵਾਰ ਦੇ ਵਿੱਚੋਂ ਪ੍ਰੇਰਿਤ ਕਰਕੇ ਜੋੜੀਏ। ਇੱਕ ਜਦੋਂ ਬੰਦਾ ਗੁਰਬਾਣੀ ਪੜ੍ਹਦਾ ਨਾ, ਕਲਯੁਗ ਮਨ ਦੇ ਵਿੱਚ ਆ ਕੇ ਬਹੁਤ ਤਰ੍ਹਾਂ ਦੇ ਸਵਾਲ ਖੜ੍ਹੇ ਕਰਦਾ, ਸਰੀਰਕ ਪ੍ਰੋਬਲਮ ਹੋਊਗੀ, ਮਨ ਨਹੀਂ ਕਰੂਗਾ ਗੁਰਬਾਣੀ ਪੜ੍ਹਨ ਨੂੰ। ਜਦੋਂ ਆਪਾਂ ਤੁਰਦੇ ਕਈ ਵਾਰ ਐਂ ਹੋਊਗਾ ਛੱਡ ਪਰੇ, ਪਰ ਨਹੀਂ, ਉਦੋਂ ਧੱਕੇ ਨਾਲ ਪਾਠ ਕਰਨਾ, ਮਨ ਦੇ ਪਿੱਛੇ ਨਹੀਂ ਲੱਗਣਾ, ਕਿਉਂਕਿ ਮਨ ਨੇ ਸਾਨੂੰ ਗੁਰਬਾਣੀ ਪੜ੍ਹਨ ਹੀ ਨਹੀਂ ਦੇਣੀਗੀ। ਸਾਨੂੰ ਇਹਦੇ ਨਾਲ ਇਸ ਸਮੇਂ ਵਿੱਚ ਧੱਕਾ ਕਰਨਾ ਪਊਗਾ, ਫਿਰ ਹੌਲੀ ਹੌਲੀ ਚੱਲ ਪੈਂਦਾ, ਕਿਉਂਕਿ ਇਹ ਬਹੁਤ ਅੱਥਰਾ ਘੋੜਾ, ਇਹਦੇ ਤੇ ਸਵਾਰ ਹੋਣਾ ਬਹੁਤ ਔਖਾ, ਕਿਉਂਕਿ ਇਸ ਜਨਮ ਦਾ ਨਹੀਂ, ਕਈ ਜਨਮਾਂ ਤੋਂ ਇਹ ਭਟਕਿਆ ਹੋਇਆ। ਜੇ ਕਿਤੇ ਅਸੀਂ ਗੁਰੂ ਨੂੰ ਮਿਲ ਜਾਂਦੇ, ਫਿਰ ਅਸੀਂ ਇਸ ਮਾਤ ਲੋਕ ਤੇ ਥੋੜ੍ਹੀ ਆਉਣਾ ਸੀ, ਕਿਤੇ ਸੱਚਖੰਡ ਵਿੱਚ ਬੈਠੇ ਹੁੰਦੇ ਸਮਾਧੀਆਂ ਲਾ ਕੇ। ਤੇ ਜੇ ਇਸ ਮਾਤ ਲੋਕ ਚ ਆਏ, ਇਹਦਾ ਮਤਲਬ ਕੋਈ ਨਾ ਕੋਈ ਕਰਮ ਤਾਂ ਸਾਡੇ ਹੈਗੇ ਜਿਹੜੇ ਸਾਨੂੰ ਧੱਕੀ ਫਿਰਦੇ ਆ। ਹੁਣ ਹੀ ਅਸੀਂ ਰੱਜ ਕੇ ਗੁਰਬਾਣੀ ਪੜ੍ਹ ਲਈਏ, ਸਾਨੂੰ ਸੋਝੀ ਦਿੱਤੀ ਹੈ ਮਹਾਰਾਜ ਸਾਹਿਬ ਨੇ, ਮਨੁੱਖਾ ਦੇਹੀ ਦਿੱਤੀ ਆ। ਤੇ ਆਓ ਆਪਾਂ ਜੋ ਸਾਡੀ ਲੜੀ ਸ੍ਰੀ ਜਪਜੀ ਸਾਹਿਬ ਜੀ ਦੇ ਪਾਠਾਂ ਦੀ 1.25 ਲੱਖ ਦੀ ਚੱਲ ਰਹੀ ਆ, ਉਹ ਸੰਪੂਰਨ ਕਰੀਏ ਤੇ ਅਰਦਾਸ ਬੇਨਤੀ ਨਿਰੰਤਰ ਜਾਰੀ ਰੱਖੀਏ ਕਿ ਮਹਾਰਾਜ ਸਾਹਿਬ ਸੱਚੇ ਪਿਤਾ ਵਾਹਿਗੁਰੂ ਦੇਹੀ ਨੂੰ ਕੋਈ ਪ੍ਰੋਬਲਮ ਨਾ ਆਵੇ, ਤੰਦਰੁਸਤੀ ਰੱਖਿਓ, ਚੜ੍ਹਦੀ ਕਲਾ 'ਚ ਰੱਖਿਓ, ਆਪ ਕਿਰਪਾ ਕਰਕੇ ਗੁਰਬਾਣੀ ਪੜ੍ਹਾ ਲਿਓ। ਤੇ ਇੱਕ ਸੰਗਤ ਜੀ ਮੈਨੂੰ ਕਮੈਂਟਾਂ ਵਿੱਚ ਸਵਾਲ ਪਹਿਲਾਂ ਹੀ ਕਰ ਦੱਸ ਦਿੰਨੀ ਮੈਂ, ਮੈਨੂੰ ਆਉਂਦਾ ਹੁੰਦਾ ਵੀ ਅੱਜ ਤੁਸੀਂ ਦਸਤਾਰ ਨਹੀਂ ਸਜਾਈ, ਕਿਉਂਕਿ ਮੈਨੂੰ ਬਹੁਤ ਕਮੈਂਟ ਆਉਂਦੇ ਹੁੰਦੇ ਜਿਸ ਦਿਨ ਮੈਂ ਇਵੇਂ ਵੀਡੀਓ ਪਾ ਦਾਂ, ਤੇ ਜਿਸ ਦਿਨ ਮੈਂ ਕੇਸਾਂ ਨੂੰ ਤੇਲ ਲਾਇਆ ਹੁੰਦਾ ਤੇ ਫਿਰ ਮੈਂ ਅੰਮ੍ਰਿਤ ਵੇਲੇ ਇਸ਼ਨਾਨ ਪਾਣੀ ਕਰਨਾ ਹੁੰਦਾ, ਤੇ ਉਸ ਦਿਨ ਫਿਰ ਮੈਂ ਇਵੇਂ ਹੀ ਰਹਿੰਦੀ ਹਾਂ। ਤੇ ਜਾਂ ਘਰ ਦੇ ਵਿੱਚ ਕਈ ਵਾਰ ਮੈਂ ਤੇਲ ਲਾ ਕੇ ਇੱਦਾਂ ਸਿਰ 'ਤੇ ਦੁਪੱਟਾ ਲੈ ਕੇ ਰੱਖਦੀ ਹਾਂ, ਤੇ ਤਾਂ ਕਰਕੇ ਮੈਂ ਇੱਦਾਂ ਬੈਠੀ ਹਾਂ। ਤੇ ਫਿਰ ਮੈਂ ਜਿਵੇਂ ਅਸਲ ਦੇ ਵਿੱਚ ਮੇਰੀ ਜੋ ਰੀਅਲ ਲਾਈਫ ਆ ਨਾ, ਮੈਂ ਉਵੇਂ ਹੀ ਕੈਮਰੇ ਦੇ ਅੱਗੇ ਆ, ਮਤਲਬ ਐਵੇਂ ਨਹੀਂ ਆ ਕਿ ਮੈਂ ਰਹਿੰਦੀ ਹੋਰ ਤਰ੍ਹਾਂ ਨਾਲ ਆ, ਤੁਹਾਡੇ ਨਾਲ ਗੱਲ ਮੈਂ ਹੋਰ ਤਰ੍ਹਾਂ ਨਾਲ ਕਰਾਂ, ਨਹੀਂ। ਜੋ ਮੇਰਾ ਲਹਿਜਾ ਜਾਂ ਮੇਰਾ ਜੀਵਨ ਆ ਜਾਂ ਮੇਰੇ ਰਹਿਣ ਸਹਿਣ ਦਾ ਤਰੀਕਾ, ਮੈਂ ਉਸੇ ਤਰ੍ਹਾਂ, ਕਿਉਂਕਿ ਆਪਾਂ ਵੀ ਸਾਰੇ ਪਰਿਵਾਰ ਆ, ਤੁਸੀਂ ਵੀ ਮੇਰਾ ਪਰਿਵਾਰ ਹੋ। ਤੇ ਕਈ ਮੇਰੇ ਜਿਹੜੇ ਸਬਸਕ੍ਰਾਈਬ ਆ ਉਹ ਤਾਂ ਬਹੁਤ ਜ਼ਿਆਦਾ ਪਰਿਵਾਰ ਵਾਂਗੂ ਮੇਰੇ ਨਾਲ ਜੁੜ ਗਏ ਆ, ਮੇਰੇ ਨਾਲ WhatsApp 'ਤੇ ਐਡ ਨੇ, Instagram 'ਤੇ ਵੀ ਐਡ ਨੇ, ਤੇ ਬਹੁਤ ਜ਼ਿਆਦਾ ਪਿਆਰ ਕਰਦੇ ਆ। ਤੇ ਮੈਂ ਵੀ ਤੁਹਾਨੂੰ ਸਾਰਿਆਂ ਨੂੰ ਬਹੁਤ ਪਿਆਰ ਕਰਦੀ ਹਾਂ ਤੇ ਮਹਾਰਾਜ ਸਾਹਿਬ ਅੱਗੇ ਅਰਦਾਸ ਕਰਦੀ ਹਾਂ ਕਿ ਮਹਾਰਾਜ ਸਾਹਿਬ ਤੁਹਾਡੀਆਂ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰੇ, ਤੰਦਰੁਸਤੀਆਂ ਰੱਖੇ, ਚੜ੍ਹਦੀ ਕਲਾ ਰੱਖੇ, ਤੁਹਾਡੇ ਪਰਿਵਾਰ ਵਿੱਚ ਖੁਸ਼ੀਆਂ ਦੇਵੇ। ਆਪਾਂ ਸਾਰੇ ਰਲ ਮਿਲ ਕੇ ਇਸੇ ਤਰ੍ਹਾਂ ਰਹੀਏ, ਇਹ ਵੀ ਇੱਕ ਪਰਿਵਾਰ ਬਣ ਜਾਂਦਾ। ਇੱਕ ਨਾ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਇਸ ਚੈਨਲ ਬਣਾਉਣ ਦਾ ਵੀ ਇੱਕ ਮਕਸਦ ਆ, ਉਹ ਮੈਂ ਤੁਹਾਡੇ ਨਾਲ ਕਿਸੇ ਦਿਨ ਸ਼ੇਅਰ ਕਰੂੰਗੀ, ਤੁਹਾਨੂੰ ਜ਼ਰੂਰ ਖੁਸ਼ੀ ਹੋਊਗੀ ਸੁਣ ਕੇ। ਤੇ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਆਪਾਂ ਫੇਰ ਮਿਲਦੇ ਹਾਂ ਇੱਕ ਪਿਆਰੀ ਜਿਹੀ ਵੀਡੀਓ ਦੇ ਨਾਲ ਤੇ ਉਸ ਸੋਹਣੇ ਰੱਬ ਦੀਆਂ ਗੱਲਾਂ ਕਰਨ ਲਈ ਫੇਰ ਇਕੱਠੇ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।